ਫਤਿਹ, ਹਾਂਜੀ। ਲੈ ਵੀ ਟਾਈਮ ਹੋ ਚੁੱਕਾ 2:30, 3 ਵਜੇ ਦਾ ਤੇ ਅਜੇ ਤਾਂ ਸਫ਼ਰ ਮੁੱਕਾ ਨਹੀਂ ਸਾਡਾ, ਪਹੁੰਚ ਜਾਣਾ 4 ਕੁ ਵਜੇ ਦਿੱਲੀ। ਫਤਿਹ ਵੀ ਉੱਠ ਕੇ ਗਿਆ ਗੱਲਾਂ ਬਾਤਾਂ ਕਰਨ। ਹਾਂਜੀ, ਕਿਹੜੀ ਗੱਲ ਕਰਨੀ? ਗੱਲ ਨਹੀਂ ਕੀਤੀ ਕੋਈ ਵੀ। ਆਏ ਨਹੀਂ, ਆਏ ਨਹੀਂ, ਆਚੀਆਂ।
ਸਰਾਣਾ ਨਹੀਂ ਨਾ ਹੈਗਾ।
ਕਚੀਚੀ ਹੁੰਦੀ, ਕਚੀਚੀ ਹੁੰਦੀ। ਵੇ ਵੇ ਵੇ, ਕਿਦਾਂ ਕਚੀਚੀ ਹੁੰਦੀ।
ਮਗਰ ਬੈਗ ਰੱਖ ਦਿੰਦੇ ਨੇ।
ਕਿਤੇ ਮਗਰ ਇਹਦੇ ਬੈਕ ਸਾਈਡ? ਨਹੀਂ, ਨਹੀਂ, ਬਹੁਤਾ ਉਰੇ ਆ ਜਾਣਾ।
Tap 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 tap.
ਕੀ ਗੱਲ ਕਰਦਾ ਪੁੱਤ?
ਹਾਂ, ਹਾਂ, ਹਾਂ। Tap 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 tap.
ਮਗਰ ਮਗਰ, ਮੈਂ ਕਿਹਾ ਉਹ ਕਿੱਲੀ ਜਿਹੀ ਨਾ ਵੱਜ ਜੇ ਯਾਰ।
ਜੇ ਵਿਚਾਰੇ ਨੂੰ ਲੱਤਾਂ ਨੂੰ ਆਹ ਤਾਂ ਨਹੀਂ ਚੁੱਭਣ ਡਿਆ, ਬਾਹੀਆਂ ਹੀ।
ਨਹੀਂ ਚੁੱਭਦਾ, ਨਹੀਂ ਚੁੱਭਦਾ। ਕਿਉਂ ਫਤਿਹ? ਕਿ ਨਹੀਂ ਚੁੱਭਦਾ? ਆਓ।
ਖੁਸ਼ ਹੋ ਤੇ ਦੁੱਧ ਜੋ ਪਿਆਲਤਾ ਸੁੱਤੇ ਨੂੰ।
ਨਹੀਂ ਤੇ ਉੱਠ ਕੇ ਰੋਣ ਡਿਆ ਆਪਣੇ, ਨਹੀਂ ਤੇ ਉੱਠ ਕੇ ਰੋਣ ਡਿਆ।
ਕੁੜੀਓ ਕੱਕੜ ਕੱਕੜੀ, ਗਿੱਧਾ ਪਾ ਕੁੜੀਓ ਕਿਕਲੀ ਕਿਕਲੀ। ਮੈਂ ਵਿਆਹ ਜਾਊਂਗਾ, ਭੰਗੜੇ ਉੱਤੇ ਪਾਊਂਗਾ।
ਲੈ ਵੀ ਟਾਈਮ ਨਹੀਂ ਪਾਰ ਹੋਣ ਡਿਆ, ਇੱਧਰ ਆ ਗੇਮ ਜਿਹੀ ਲਾ ਕੇ ਬਹਿ ਗਏ।
ਉਹ ਹੱਥ ਵੀ ਕਿੰਨੀਆਂ ਹੀ ਆ, ਉਹ ਵੇਖੋ, ਉਹ ਵੇਖੋ, ਭਰਨਾ ਹੋਇਆ।
ਪਹਿਲਾਂ ਅਸੀਂ ਨਿੱਕੇ ਹੁੰਦੇ ਖੇਡਦੇ ਰਹੇ ਆਂ।
ਉਹ ਵੇਖੋ, ਇੱਕ ਭਰ ਗਿਆ ਜੇ।
ਇੱਧਰ ਵਾਲਾ ਵੀ, ਇੱਧਰ ਸੂਈ ਜਿਹੀ ਰਹਿ ਗਈ। ਤੇ ਕੁਰੂਕਸ਼ੇਤਰ ਪਹੁੰਚ ਗਏ ਆਪਾਂ ਤੇ ਹੋਰ 2-2.5 ਘੰਟੇ ਲੱਗਣੇ ਆ, ਪਹੁੰਚ ਜਾਣਾ ਦਿੱਲੀ ਆਪਾਂ ਬਸ। ਤੇ ਹਰਫਤਿਹ ਇੱਧਰ ਨੀਨੀਆਂ ਕਰਨ ਡਿਆ। ਟਾਈਮ ਹੋ ਚੁੱਕਾ 3 ਵਜੇ ਦਾ। ਰੋਣਾ ਹੁਣ ਉੱਠ ਕੇ। ਹਾਂਜੀ, ਹਾਂਜੀ। ਲੈ ਵੀ ਦਿੱਲੀ ਪਹੁੰਚ ਗਏ ਆ ਤੇ ਲੱਗੇ ਆ ਉਤਰਨ। ਟ੍ਰੇਨ ਲੱਗਣ ਵਾਲੀ ਆ ਬਸ ਹੋਰ 10 ਮਿੰਟਾਂ ਤੱਕ। ਆਪਾਂ ਲੱਲੇ ਬਹੁਤ ਜ਼ਿਆਦਾ। ਅਸੀਂ ਪੰਜ ਜਾਣੇ ਆ, ਸੱਤ ਸਾਡੇ ਬੈਗ ਵਾ।
ਕਿੱਥੇ ਜਾਣ ਲੱਗੀ ਹੁਣ ਮਨ ਮੇਰੀ?
ਚਲੋ ਵੀ।
ਕਿੱਥੇ ਜਾਣ ਲੱਗੀ ਜੀ ਹੁਣ?
ਉਤਰੋ, ਉਤਰੋ ਵੀ, ਚਲੋ ਵੀ ਚਲੋ। ਫਤਿਹ, ਕਿੱਥੇ ਆਇਆ ਬਾਊ? ਆਓ, ਨੀਨੀਆਂ ਕਰ ਲੀਆਂ? ਹੈਗਾ ਬੈਗ ਚੋ ਤੁਸੀਂ। ਲੈ ਵੀ ਬੈਗ ਕਰੋ ਆਪਣੇ ਚੈੱਕ, ਸੱਤ ਬੈਗ ਨੇ। ਦੋ ਵਜੇ ਆਉਣ ਲੱਗੇ ਮਗਰ, ਮੰਮੀ ਹੋਣੀ ਉਤਰ ਆਏ।
ਦਿੱਲੀ ਉਤਰ ਕੇ ਹੁਣ ਗਾਜ਼ੀਆਬਾਦ ਜਾਣਾ। ਦੇਖਦੇ ਹਾਂ ਟ੍ਰੇਨ ਮਿਲਦੀ ਆ ਤੇ ਮਤਲਬ ਦੇਖਦੇ ਹਾਂ ਟ੍ਰੇਨ ਮਿਲਦੀ ਆ ਆਪਾਂ ਨੂੰ ਕਿ ਟੈਕਸੀ ਮਿਲਦੀ। ਟ੍ਰੇਨ ਦਾ ਕਹਿੰਦੇ ਲੋਕਲ ਕੋਈ ਟਾਈਮ ਨਹੀਂ ਹੈਗਾ, ਮਤਲਬ ਕਿਹੜੇ ਪਲੇਟਫਾਰਮ ਤੇ ਆਵੇ, ਕਿਹੜੇ ਤੇ ਨਾ ਆਵੇ। ਦੇਖਦੇ ਹਾਂ ਫਿਰ ਟੈਕਸੀ ਲੈ ਲੈਂਦੇ, ਨਹੀਂ ਤੇ ਫਿਰ ਬੱਸ ਬੁੱਸ ਤੇ ਚੱਲ ਜਾਂਦੇ ਗਾਜ਼ੀਆਬਾਦ ਤੋਂ। ਬੜਾ ਬੈਗ ਲੈ ਗਿਆ, ਸੱਚੀ ਗੱਲ, ਜਿੰਨੇ ਬੰਦੇ ਓਨੇ ਬੈਗ ਲੈ ਗਿਆ ਇਹ। ਉਹ ਬੈਗ ਹੀ ਬੜੇ ਲੈ ਆਂਦੇ। ਬੈਗਾਂ ਨਾਲ ਵੇਖ ਮੰਮੀ ਹੱਸਣ ਡੇ ਕਿ ਬੈਗ ਬੜੇ ਲੈ ਆਂਦੇ ਆਪਾਂ। ਚਲੋ ਲੈ ਬੈਟਰੀ ਜਾਣ ਡਈ ਏ। ਸਮਾਨ ਫਤਿਹ ਫਤਿਹ, ਆਏ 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 ਆਏ। ਪਲੇਟਫਾਰਮ ਤੇ ਬਹੁਤ ਵਧੀਆ ਬਣੇ ਪਏ ਦਿੱਲੀ ਦੇ ਹਨਾ। ਮੰਮੀ ਹੁੰਦੇ ਮਗਰ। ਅਸੀਂ ਬਾਹਰ ਆ ਚੁੱਕੇ ਹਾਂ। ਇਹ ਟਿਕਟ ਕਾਊਂਟਰ ਇੱਥੋਂ ਪੁੱਛਦੇ ਆ ਬਾਹਰੋਂ ਕਿ ਕਿੱਥੋਂ। ਟੈਕਸੀ ਵਾਲਾ ਪੈਸੇ ਬੜੇ ਮੰਗਣ ਤੇ ਆ, ਕਹਿੰਦੇ 2000 ਰੁਪਇਆ ਕਹਿ ਰਿਹਾ ਟੈਕਸੀ ਵਾਲਾ, 2000 ਰੁਪਇਆ। ਟ੍ਰੇਨ ਤੇ 30 30 ਰੁਪਈਆ, ਆਪਾਂ ਘਰ ਪਹੁੰਚ ਜਾਣਾ, 2000 ਦੇਣਾ ਇਹਨੂੰ। ਬੈਗ ਕਿੱਦਾਂ ਰੇੜੀ ਜਾਂਦੇ ਵੀ ਸਾਡੇ ਬੰਦੇ ਵੇ ਵੇ। ਹਾਂਜੀ, ਇੱਥੇ ਉਡੀਕਣ ਲੱਗੇ ਆਪਾਂ, ਟੈਕਸੀ ਕੀਤੀ ਆ। ਟੈਕਸੀ ਆਉਣ ਡਈ ਸਾਡੇ ਵੱਲ ਵੇ।
ਖੰਘ ਬੜੀ ਆਉਂਦੀ।
ਦਵਾਈ ਦੇਣੀ ਖੰਘ ਵਾਲੀ ਇਹਨੂੰ।
ਇੱਥੇ ਬਹਿ ਜਾ।
ਇਦਾਂ ਨਹੀਂ ਗਏ। ਟੈਕਸੀ ਵਾਲੇ ਪੈਸੇ ਬੜੇ ਮੰਗਣ ਡੇ। ਹੁਣ ਆਪਾਂ ਦੇਖਦੇ ਆ ਕਿ ਉਧਰੋਂ ਪਤਾ ਕਰਨ ਗਏ ਆ ਟਿਕਟ ਟੁਕਟ ਦਾ, ਜੇ ਸਸਤੇ 'ਚ ਕੰਮ ਬਣ ਜੇ ਤੇ ਵਧੀਆ। ਲੈ ਸਮਾਨ ਰੱਖੋ ਯਾਰ ਵਿੱਚ, ਦੇਖੋ ਸਮਾਨ ਆਪਦਾ ਵਿੱਚ ਰੱਖੋਗਾ, ਹੋਵੋਗਾ ਫਿਰ ਸਮਾਨ ਸਮੂਨ ਤੇ ਰੱਖੋ ਵਿੱਚ। ਚਲੋ ਚਲੋ ਵੀ ਸਮਾਨ ਆਪਣਾ ਕਰੀ ਜਾਂਦਾ ਲਾਗੇ ਲਾਗੇ ਲਿਆਓ। ਦੋ ਗੱਡੀਆਂ ਲੱਗ ਗਈਆਂ ਇੱਧਰ। ਚਲੋ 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 ਵੀ। ਮੈਂ ਕਿਹਾ ਦੋ ਗੱਡੀਆਂ ਲਾਤੀਆਂ, ਵੇਖ ਲਾ ਲਿਆ ਕੇ ਵੀਰ ਨੇ। ਚਲੋ ਵੀ ਚਲੋ।
ਨਹੀਂ, ਇੱਧਰ ਆ, ਇੱਧਰ ਕਾਲਾ।
ਫਤਿਹ, ਫਤਿਹ ਕਾਹ 'ਚ ਜਾਊਗਾ? ਆਟੋ 'ਚ?
ਉਹ ਵੀ ਰਖਾ ਲਓ।
ਇਹ ਵੀ ਰਖਾਉਣਾ ਵਾ।
ਜਾਣਾ ਘਰ ਤੱਕ ਛੱਡ ਆਵੇਂ।
ਹੈਂ?
ਘਰ ਤੱਕ ਛੱਡ ਆਵੇਂ।
ਚਲੋ ਘਰ ਤੱਕ ਹੀ ਲੈ ਜਾਂਗੇ ਇਹਨੂੰ ਕੋਈ। ਫਤਿਹ, ਤੈਨੂੰ ਕੋਈ ਚੀਜ਼ ਛੱਡਣੀ ਜੇ ਤੇ ਹੂਟੇ ਨਹੀਂ ਦਵਾਏ ਤੈਨੂੰ। ਚੱਲੇ ਲੱਗੇ, ਨਿਕਲਣ ਲੱਗੇ। ਆਟੋ ਦੀ ਸਵਾਰੀ ਬੈਠੇ ਆਪਾਂ।
ਇਹ ਤਾਂ ਮੈਟਰੋ ਸਟੇਸ਼ਨ ਕਿੰਨਾ ਕਿਤਨਾ ਦੂਰ ਹੈ?
1 ਕਿਲੋਮੀਟਰ।
1 ਕਿਲੋਮੀਟਰ ਤੇ ਮੈਟਰੋ ਸਟੇਸ਼ਨ ਵਾ। ਚਲੋ ਠੀਕ ਹੈ, ਫਿਰ ਮਿਲਦੇ ਤੁਹਾਨੂੰ ਜਾ ਕੇ ਘਰੇ। ਲੈ ਵੀ ਪੈਸੇਂਜਰ ਆਉਂਦਾ ਹੀ ਬੜਾ ਦਿੱਲੀ ਹੈ ਨਾ, ਬਹੁਤ ਪੈਸੇਂਜਰ ਆਤਾ ਹੈ ਨਾ। ਇਹ ਨਈ ਦਿੱਲੀ ਹੈ ਨਾ, ਪੁਰਾਣੀ?
पुरानी दिल्ली।
ਠੀਕ।
पुरानी दिल्ली चांदनी चौक।
ਚਾਂਦਨੀ ਚੌਕ, ਪੁਰਾਣੀ ਦਿੱਲੀ ਚਾਂਦਨੀ ਚੌਕ।
चांदनी चौक का शीशगंज गुरुद्वारा है यहाँ पर।
ਠੀਕ ਠੀਕ। ਚਲੋ ਫਿਰ ਮਿਲਦੇ ਆ ਤੁਹਾਨੂੰ ਜਾ ਕੇ ਘਰ। ਅੱਜ ਵੀ ਪਰੇਸ਼ਾਨੀ ਤੇ ਪਰੇਸ਼ਾਨੀ ਬਣ ਰਹੀ ਆ। ਆਪਾਂ ਜਾ ਰਹੇ ਘਰ ਉਧਰ ਤੇ ਆਟੋ ਹੋ ਚੁੱਕਾ ਖਰਾਬ। ਆ ਵੀ ਇਹਦਾ ਆਟੋ ਖਰਾਬ ਹੋ ਗਿਆ, ਸਮਾਨ ਲੱਦਿਆ ਵਿੱਚ, ਵਿਚਾਰਾ ਠੀਕ ਕਰਨ ਡਿਆ ਜਾਂ ਕੀ ਗੱਲ ਹੋ ਗਈ ਕੀ ਨਹੀਂ। ਤੇ ਪਰ ਇਹ ਵਾ ਕਿ ਚਲੋ ਮਸ਼ੀਨਰੀ ਦਾ ਕੀ, ਮਸ਼ੀਨਰੀ ਖਰਾਬ ਹੋ ਵੀ ਸਕਦੀ ਹੈ, ਇਹ ਕਿਸੇ ਦਾ ਜ਼ੋਰ ਨਹੀਂ ਹੈਗਾ ਇਹ ਚੀਜ਼ ਦੇ ਉੱਤੇ, ਜਿਹੜੀ ਚੱਲਣੀ ਹੈ ਚੀਜ਼ ਖਰਾਬ ਤੇ ਹੋਣੀ ਹੋਣੀ ਹੈ। ਕਿਉਂ ਫਤਿਹ? ਚਲੋ ਹੋਰ ਦੇਖ ਲੈਂਦੇ ਫਿਰ ਆਪਾਂ। ਉਹ ਤੇ ਜਦੋਂ ਮੰਮੀ ਨੂੰ ਚੱਲ ਗਏ ਆ ਤੇ ਉਹਨਾਂ ਨੂੰ ਫੋਨ ਕਰਨ ਡਏ ਆ ਕਿੱਥੇ ਪਹੁੰਚੇ ਕਿੱਥੇ ਨਹੀਂ, ਦੇਖਦੇ ਆ। ਲੈ ਵੀ ਇੱਥੋਂ ਸਮਾਨ ਲਾਤਾ ਹੁਣ। ਆਹ ਆਟੋ ਖਰਾਬ ਹੋ ਗਿਆ ਤੁਹਾਨੂੰ ਦੱਸਿਆ, ਹੁਣ ਉਹ ਆਟੋ ਆਇਆ, ਉਹ 'ਚ ਆਪਾਂ ਰੱਖਣਾ ਸਮਾਨ। ਅਦਲਾ ਬਦਲੀ ਚੱਲਣ ਡਈ ਬਸ ਹੁਣ। ਕਿਉਂ ਵੀ ਰੱਖ ਦੋ ਯਾਰ, ਰੱਖ ਦੋ। ਲੈ ਵੀ ਆਟੋ ਬਦਲ ਲਿਆ, ਹੁਣ ਚੱਲ ਪਏ ਆਪਾਂ। ਚਾਹ ਆ ਗਈ ਆਪਣੀ, ਪਹੁੰਚ ਗਏ ਆ ਘਰ।
ਲਓ ਜੀ, ਹੁਣ ਆਪਾਂ ਆ ਗਏ ਹਾਂ, ਮਤਲਬ ਪਹੁੰਚ ਗਏ ਸੀ ਘਰ ਤੇ ਪਰ ਕਿਰਨ ਦੀ ਸਿਹਤ, ਚਾਹ ਚੂਹ ਪੀਤੀ ਤੇ ਫਿਰ ਕਿਰਨ ਦੀ ਸਿਹਤ ਨਾ ਥੋੜ੍ਹੀ ਜਿਹੀ ਖਰਾਬ ਜਿਹੀ ਹੋਣ ਡੈ ਪਈ, ਜਿਵੇਂ ਚੱਕਰ ਚੁੱਕਰ ਜਿਹੇ ਆਉਣ ਡੈ ਪਏ ਸੀ ਉਹਨੂੰ ਤੇ BP ਘੱਟ ਗਿਆ ਸੀ ਉਹਦਾ। ਹੁਣ ਚੈੱਕ ਚੁੱਕ ਕਰਵਾਇਆ ਤੇ ਕਹਿੰਦੇ ਆ ਕਿ ਗਲੂ ਡਰਿਪ ਲਾਉਣੀ ਪੈਣੀ। ਮੈਂ ਕਿਹਾ ਡਰਿਪ ਲਾ ਦਿਓ। ਚਲੋ ਇਹ ਵਾ ਕਿ ਇਹਨੂੰ ਸਫ਼ਰ ਸਿਖਾਉਂਦਾ ਨਹੀਂ ਗਾ। ਚਲੋ ਬਾਕੀ ਪਰਮਾਤਮਾ ਰਾਖਾ ਸਭ ਦਾ, ਇੱਦਾਂ ਹੀ ਦੁੱਖ ਸੁੱਖ ਜ਼ਿੰਦਗੀ ਦੇ ਨਾਲ ਹੀ ਚੱਲਦੇ ਰਹਿੰਦੇ ਆ।
ਲੈ ਵੀ ਗਲੂਕੋਜ਼ ਲਵਾ ਕੇ ਆ ਗਏ ਆ ਘਰ ਤੇ ਭਾਈ ਉਹਨਾਂ ਦਾ ਵਿਆਹ ਵਾ ਤੇ ਪਹੁੰਚ ਗਏ ਆ ਘਰੇ ਫੈਮਿਲੀ ਦੇ। ਪਾਣੀ ਭਰਿਆ ਜਾ ਰਿਹਾ।
ਤੇ ਕੀ ਕਰਨ ਡਿਆ, ਸੌਂ ਗਿਆ?
ਹਰਫਤਿਹ ਸਿੰਘ ਸੌਂ ਗਿਆ। ਕਰਨਾ ਇੱਧਰ ਐਨ ਮੂੰਹ ਕਰ। ਹੁਣ ਠੀਕ ਆ?
ਠੀਕ।
ਤੇ ਮਿਲਦੇ ਆ ਫਿਰ ਤੁਹਾਨੂੰ ਨਵੀਂ ਵੀਡੀਓ ਨਾਲ ਸਵੇਰੇ। ਤੇ ਮੈਰਿਜ ਹੈਗੀ ਆ ਪਰਸੋਂ, ਤੇ ਤੁਹਾਨੂੰ ਫਿਰ ਮਿਲਾਵਾਂਗੇ ਵਿਆਹ ਵਾਲੇ ਮੁੰਡੇ ਨਾਲ। ਫਿਲਹਾਲ ਤਾਂ ਤੁਸੀਂ ਦੇਖ ਲਿਆ ਵਿਆਹ ਵਾਲਾ ਮੁੰਡਾ, ਤੇ ਸਵੇਰੇ ਆਪਾਂ ਕਰਾਂਗੇ ਥੋੜ੍ਹੀ ਬਹੁਤ ਤਿਆਰੀ ਸ਼ਿਆਰੀ ਇਹਨਾਂ ਦੇ ਨਾਲ ਹੀ। ਤੇ ਜੁੜੇ ਰਹੋ ਐਂਡ ਤੱਕ ਵਲੌਗ ਦੇ ਨਾਲ। ਜਿਹੜੇ ਨਵੇਂ ਨੇ ਸਾਡੇ ਚੈਨਲ ਕਰੋ ਸਬਸਕ੍ਰਾਈਬ। ਤੇ ਦਿੱਲੀ ਦਾ ਤੁਹਾਨੂੰ ਵਿਖਾਵਾਂਗੇ ਵਿਆਹ, ਤੇ ਰਾਤ ਦਾ ਵੀ ਵਿਖਾਵਾਂਗੇ ਪ੍ਰੋਗਰਾਮ ਕਿਵੇਂ ਹੁੰਦਾ, ਕਿੱਦਾਂ ਸਿਸਟਮ ਸਾਰਾ ਸੈੱਟ ਵਾ। ਠੀਕ ਆ ਫਿਰ, ਬਾਏ ਬਾਏ, ਗੁੱਡ ਨਾਈਟ, ਰੱਬ ਰਾਖਾ, ਸਤਿ ਸ਼੍ਰੀ ਅਕਾਲ।
ਕਿੱਦਾਂ ਲਾਈਟਾਂ ਸ਼ਾਈਟਾਂ ਬਾਹਰ ਲੱਗੀਆਂ ਪਈਆਂ ਤੇ ਆਹ ਕਮਰਾ ਕਰੋ ਚੈੱਕ ਕਿੰਨਾ ਘੈਂਟ ਵਾ। ਤੇ ਸਵੇਰੇ ਲੱਗਣਾ ਵੀਰ ਨੂੰ ਸ਼ਗਨ। ਤੇ ਮਿਲਦੇ ਆ ਫਿਰ ਸਵੇਰੇ ਨਵੀਂ ਵੀਡੀਓ ਨਾਲ। ਹਾਂਜੀ, ਤੁਸੀਂ ਨੀ ਸੌਣ ਡੇ? ਸੌਂ ਜਾਓ, ਸੌਂ ਜਾਓ, ਸੌਂ ਜਾਓ, ਪਾ ਦਿਓ। ਮਿਲਦੇ ਫਿਰ ਤੁਹਾਨੂੰ ਹੈਂ ਸਵੇਰੇ ਸ਼ਗਨ ਫਿਰ ਦਿਖਾਉਂਦੇ ਤੁਹਾਨੂੰ।